ਇਹ ਮਤਲਬ ਲੋਕ ਅੱਜ ਵੀ ਤੇ ਆਹ ਤੇ ਹੁਣ ਤੁਹਾਡੇ ਆਏ ਤੇ ਆਸ ਹੀ ਬੜੀ ਸੀ, ਉਦੋਂ ਵੀ ਬਹੁਤ ਦੁਨੀਆ ਆਈ।
ਪ੍ਰਧਾਨ ਜੀ, ਇਹ ਹੱਲ ਪਤਾ ਕੀ ਹੋਣਾ? ਉਹ ਵੀ ਦਰਿਆਈ ਜ਼ਮੀਨ, ਦਰਿਆ ਪਰੇ ਵਗਦਾ ਸੀ ਜੀ। ਉਹ ਉਧਰੋਂ ਜੇ ਹਾਂਜੀ, ਉਹ ਵਿੱਚ ਉਹ ਮਾਈਨਿੰਗ ਦਾ ਉਹ ਆ ਗਿਆ ਨਾ, ਉਹ ਜਿਹੜਾ
ਉਹਦੇ ਜ਼ਮੀਨ ਤੋਂ ਪਰਲੇ ਪਾਸੇ
ਕਿਹੜੇ ਐਕਸ਼ਨ ਸਾਹਿਬ ਬੁਲਾਓ
ਵੇਖੋ ਜੰਗਲਾਤ ਆ, ਜੇ ਇਹ ਛਿਲਤਾ ਜਾਵੇ ਨਾ ਉਹ ਵਾਲਾ ਆ ਜਿਹੜੇ ਦਰਖਤ ਨੇ ਸਾਰੇ।
ਆ ਉਹ ਕੋਈ ਆਰਮੀ ਏਰੀਆ ਉਹ ਉੱਥੇ?
ਹਾਂਜੀ, ਆਰਮੀ ਨੇ ਪੋਰਟ ਬਣਾਈ ਹੈ।
ਬੁਲਾਓ ਯਾਰ ਐਕਸ਼ਨ ਸਾਹਿਬ ਕੋਲ।
ਜੇ ਇਹ ਛਿਲਤਾ ਜਾਵੇ ਤੇ ਇਹ ਆ ਲੋਕਾਂ ਨੇ ਸਹਿਯੋਗ ਨਾਲ ਬਣਾਇਆ ਜੀ।
ਆ ਮਿਲਾ ਦਿਓ ਸਰ।
ਆਓ ਜੀ, ਆਓ ਜੀ, ਐਕਸਰਸਾਈਜ਼ ਬਣਾ ਰਹੇ ਹਾਂ ਅਸੀਂ।
ਇਹ ਐਕਸੀਅਨ ਸਾਹਿਬ ਨੇ।
ਆਓ ਜੀ ਬਾਈ ਜੀ।
ਅੱਛਾ, ਹਾਂਜੀ, ਤੁਸੀਂ ਇਰੀਗੇਸ਼ਨ ਡਿਪਾਰਟਮੈਂਟ ਤੇ ਹੁਣ ਇਹਦਾ ਕੀ ਕਰੋਗੇ ਤੁਸੀਂ?
ਸਰ, ਦੁਬਾਰਾ ਰੀਸਟੋਰ ਕਰਾਂਗੇ ਤੁਸੀਂ ਜਿਹੜੀ ਰੁੜ ਗਈ ਹੈ ਜੀ। ਤਕਰੀਬਨ ਸਰ 1.5 ਕਿਲੋਮੀਟਰ ਵਾਂਗੂ ਤੁਸੀਂ ਖਤਮ ਹੋ ਗਈ ਹੈ ਜੀ।
ਆਜ ਸਰ 1.5 ਕਿਲੋਮੀਟਰ ਅੰਦਰ ਆ ਗਈ।
ਨਹੀਂ ਸਰ, ਪਰਾਂ ਨੂੰ ਮਤਲਬ ਖਤਮ ਹੋ ਗਈ ਜੀ ਲੈਂਥ ਜੀ।
ਅੱਛਾ, ਹਾਂ ਹਾਂ
ਲੈਂਥ ਜਿਹੜੀ 1.5 ਕਿਲੋਮੀਟਰ ਖਤਮ ਹੋ ਗਈ, ਆਈ ਤਾਂ ਸਰ 2 ਕਿੱਲੇ ਵਾਂਗੂ ਇੱਧਰ ਨੂੰ ਆ ਗਈ ਹੈ ਜੀ। ਇੱਕ ਵਾਰ ਤਾਂ ਸਰ ਟੈਂਪਰੇਰੀ ਪ੍ਰੋਟੈਕਸ਼ਨ ਕਰ ਰਹੇ ਆ ਬਰਮ ਅੱਗੇ ਸੜਕ ਨੂੰ ਨਾ ਕੋਰਾ ਲੱਗੇ, ਤੇ ਜਦੋਂ ਪਾਣੀ ਫਿਰ ਘਟ ਜਾਂਦਾ ਜੀ, ਇਸ ਤੋਂ ਬਾਅਦ ਫਿਰ 1.5 ਕਿਲੋਮੀਟਰ ਤੁਸੀਂ ਉਹ ਦੁਬਾਰਾ ਬਣਾਵਾਂਗੇ।
ਹੂੰ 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 ਨਹੀਂ, ਤੁਸੀਂ ਵਾਪਸ ਉੱਥੇ ਲੈ ਜਾਓ ਪਾਣੀ ਤੋਂ ਬਾਅਦ।
ਹਾਂਜੀ ਸਰ, ਹਾਂਜੀ ਜੀ, ਪਾਣੀ ਉੱਥੇ ਘਟ ਜੂਗਾ ਜੀ। ਇੱਕ ਵਾਰ ਤਾਂ ਡੈਮ ਤੋਂ ਛੱਡ ਰਹੇ ਹਾਂ, ਜੋ ਡੈਮ ਤੋਂ ਪਾਣੀ ਛੱਡਣਾ ਬੰਦ
ਪਾਣੀ ਡੇਲੀ
ਹੁਣ ਪਾਣੀ ਕਿੰਨਾ
ਹੋ ਗਿਆ।
70,000 ਸੱਜ 70,000
ਕਰ ਰਿਹਾ ਹੁਣ ਉੱਥੋਂ
70,000 ਹੈ ਜੀ, ਹੁਣ ਤਾਂ ਘਟ ਗਿਆ ਜੀ।
ਪਰ ਡੇ।
ਹੈ?
ਅੱਜ ਘਟਾਇਆ ਗਿਆ ਜੀ, ਅੱਜ ਘਟਾਇਆ ਗਿਆ ਸਰ।
ਅੱਜ ਘਟਿਆ?
ਕੱਲ੍ਹ ਤੱਕ 1.5 ਲੱਖ ਸੀਗਾ ਜੀ, ਅੱਜ ਸ਼ਾਮ ਤੱਕ ਹੋਰ ਘਟ ਜੂਗਾ ਜੀ।
ਅੱਜ ਨਹੀਂ, ਅੱਜ ਕਿੰਨਾ ਕੀਤਾ ਉਹਨਾਂ ਨੇ?
ਅੱਜ ਸਰ 70,000 ਕੀਤਾ ਜੀ ਹੁਣ।
1.5 ਲੱਖ ਤੋਂ?
ਹਾਂਜੀ, 1.5 ਲੱਖ ਤੋਂ 70,000 ਕਰਤਾ ਜੀ। ਹੁਣ ਸ਼ਾਮ ਤੱਕ ਮਤਲਬ ਉਹਦਾ ਇਫੈਕਟ ਆ ਜਾਊਗਾ, ਘਟ ਜੂਗਾ ਜੀ।
ਅੱਛਾ, ਤੁਹਾਡੇ ਇੱਥੇ ਬੰਨ ਕੌਣ ਲਾ ਰਿਹਾ? ਆਪਣੇ ਲੋਕੀ ਲਾ ਰਿਹਾ ਕਿਵੇਂ?
ਜਨਤਾ ਦੇ ਸਹਿਯੋਗ ਨਾਲ ਜੀ, ਸਾਡੇ ਪਿੰਡਾਂ ਦੀ ਸੰਗਤ ਜਿਹੜੀ ਆ,
ਪਿੰਡਾਂ ਦੇ ਸਹਿਯੋਗ ਨਾਲ ਚਲੋ ਮਹਿਕਮਾ ਵੀ
ਕੋਈ ਕਮੇਟੀ ਹੈ ਇੱਥੇ ਕੋਈ ਲਾਉਂਦੀ?
ਨਹੀਂ ਸਰ, ਡਿਪਾਰਟਮੈਂਟ।
ਸਾਡੇ ਹੀ ਆ ਜੀ ਆ ਮੁੰਡੇ ਕਿਸਾਨ ਅੰਦੋਲਨ ਵਾਲੇ। ਗੁਰਸ਼ਰਨ ਇੱਧਰ ਆ।
ਹਾਂਜੀ ਹਾਂਜੀ
ਇਹ ਆਪਣਾ ਨਾਲੇ ਜਥੇਦਾਰ ਵੀ ਆ ਜੀ, ਸਰਕਲ ਪ੍ਰਧਾਨ ਵੀ ਆ।
ਹਾਂ, ਦੱਸੋ ਕੀ ਕੀ ਕਿਵੇਂ ਚੱਲ ਰਿਹਾ? ਕੌਣ ਕਮੇਟੀ ਆਪਣੇ ਬੰਦੇ ਲਾ ਰਹੇ ਕਿਵੇਂ?
ਹਾਂਜੀ, ਆਪਣੀ ਮਾਝਾ ਕਿਸਾਨ ਸੰਘਰਸ਼ ਕਮੇਟੀ ਦੇ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ।
ਹਾਂ ਹਾਂ
ਅਸੀਂ ਇੱਥੇ ਪਹਿਲੇ ਦਿਨ ਜ਼ੋਰ ਜੱਤਾ ਲਾ ਕੇ ਸਾਰੀ ਸੰਗਤ ਨੂੰ ਇਕੱਠਿਆ ਕਰਕੇ ਸ਼ੁਰੂ ਕੀਤਾ ਕੰਮ।
ਹਾਂ ਵੇ, ਹੋਰ ਠੀਕ ਹੈ।
ਸਤਿ ਸ਼੍ਰੀ ਅਕਾਲ ਬਾਬੇ ਸਾਹਿਬ।
ਹਾਂ
ਤੇ ਫਿਰ ਸਿਰਸਾ ਸਾਹਿਬ ਵੀ ਆਏ ਸਾਡੀ ਮਦਦ ਦੇ ਵਾਸਤੇ।
ਹੋਰ ਅਮਨ,
ਹੂੰ
ਫਿਰ ਹੋਰ ਸੰਸਥਾਵਾਂ ਚ ਮੋਗੇ ਤੋਂ ਆਪਾਂ ਬਾਬਾ ਗੁਰਮੀਤ ਸਿੰਘ ਉਹਨਾਂ ਨੂੰ ਸੱਦਿਆ ਸੀ।
ਹੂੰ ਹੂੰ
ਉਹਨਾਂ ਨੇ ਬੰਨ੍ਹ ਵਾਸਤੇ ਸਾਨੂੰ ਦੱਸਿਆ ਵੀ ਆਹ ਸੁਜੈਸ਼ਨ ਦੇ ਕੇ ਗਏ ਵੀ ਇਸ ਤਰੀਕੇ ਨਾਲ ਕੰਮ ਕਰੋ, ਫੇਲਾ ਵਾਲੇ ਦਾ ਪਾਣੀ ਬਹੁਤ ਤੇਜ਼ ਹੈ ਸਪੀਡ ਦੇ ਵਿੱਚ, ਤੇ ਬੰਨ੍ਹ ਨਹੀਂ ਬਚ ਸਕਦਾ, ਤੇ ਤੁਸੀਂ ਆਪਣਾ ਇਲਾਕਾ ਬਚਾ ਲਓ ਬੋਰੀਆਂ ਬਾਰੀਆਂ ਲਾ ਕੇ ਕਿਸੇ ਤਰੀਕੇ ਦੇ ਨਾਲ।
ਸਤਿ ਸ਼੍ਰੀ ਅਕਾਲ।
ਹੁਣ ਸੰਗਤ ਸਾਰੀ ਲੱਗੀ ਆ ਤੇ ਪ੍ਰਸ਼ਾਸਨ ਵੀ, ਐਸਡੀਓ ਸਾਹਿਬ ਆਵੇ, ਇਹ ਵੀ ਲੱਗੇ ਸਾਨੂੰ, ਜਿੱਥੇ ਸਾਥ ਇਹਨਾਂ ਨੂੰ ਸਾਡੀ ਲੋੜ ਅਸੀਂ ਇਹਨਾਂ ਨੂੰ ਕਰਦੇ ਆ, ਸਾਡੀ ਕਰਦੇ ਆ। ਪਰ ਤਗਲੇ ਲੈਵਲ ਤੇ ਹੁਣ ਕੰਮ ਚੱਲ ਰਿਹਾ, ਸੰਗਤ ਸਾਰੀ ਪੈ ਗਈ ਇਲਾਕੇ ਦੀ। ਪਰ ਇੱਥੇ ਨੁਕਸਾਨ ਆ ਵੇਖੋ, ਆ ਵੀ
ਸਰਕਾਰ ਕੋਲ ਲੇਬਰ ਦੇ ਕੰਮ ਕਿੱਥੇ ਕਰ ਰਿਹਾ ਉੱਥੇ ਉੱਥੇ?
ਆ ਕੰਮ
ਸਾਰੀਆਂ ਬੋਰੀਆਂ ਸਰ ਬੰਨੇ ਹੋਇਆ ਜੀ, ਦਰਿਆ ਇੱਥੇ ਆ ਗਿਆ ਸੀ।
ਆ ਦਰਿਆ
ਇਹ ਸਫੈਦੇ ਵੱਢ ਵੱਢ ਕੇ ਅਸੀਂ ਸੁੱਟੇ ਸਾਰੇ ਵਿੱਚ ਤੇ ਬੋਰੀਆਂ ਲਾ ਲਾ ਕੇ ਟੈਂਪਰੇਰੀ ਕੰਮ ਚਲਾ ਰਹੇ ਜਿੰਨਾ ਚਿਰ ਉਹ ਜੰਗਲਾਤ ਨਹੀਂ ਨਾ ਪੁੱਟੀ ਗਈ ਜੀ।
ਆਓ ਜੈਸਾ ਜੀ, ਅੱਗੇ ਆਜੋ, ਅੱਗੇ ਆਜੋ, ਕਰ ਲਓ ਗੱਲ ਤੇ।
ਇਹ
ਅਮਨ ਆਜੋ ਅੱਗੇ, ਇਹ ਬੰਦੇ ਕੰਮ ਕਰ ਰਹੇ ਸਾਰੇ।
ਜਦ ਤੱਕ ਇਹ ਜੰਗਲਾਤ ਨਹੀਂ ਪੁੱਟੀ ਗਈ ਜੀ, ਇਹ ਦਰਿਆ ਜਿਹੜਾ ਉਹ ਜੰਗਲਾਤ ਦੇ ਨਾਲ ਵਗਦਾ ਸੀ ਜੀ।
ਆਜੋ ਅੱਗੇ ਆਜੋ।
ਅੱਛਾ,
ਇੱਥੇ ਇੱਕ ਧੁੱਸੀ ਸੀ, ਆਹ ਬੰਨ ਸੀ ਸਾਰੇ, ਇਹ ਸਾਰੀ ਖੋਰ ਪੈ ਕੇ ਦਰਿਆ ਇੱਥੇ ਆ ਗਿਆ ਮੇਨ 30 ਫੁੱਟ 35 ਫੁੱਟ ਡੂੰਘਾ ਅਸੀਂ ਕੀਤਾ ਸੀ ਇਹਦਾ।
ਆ ਸਾਰਾ ਬੰਦ। ਹੂੰ ਹੂੰ ਹੂੰ
ਉਹ ਜਿਹੜਾ ਸਾਰਾ ਪੱਥਰ ਸੁੱਟਤਾ, ਆਦ ਨਹੀਂ ਪੁੱਟੀ ਗਈ, ਸਿੱਧਾ ਦਰਿਆ ਪੁਲਾਂ ਨੂੰ ਨਹੀਂ ਹੋਇਆ ਤਾਂ ਤੱਕ ਇਹ 20-25 ਪਿੰਡ ਜਿਹੜੇ ਖਤਰੇ ਦੇ ਨਿਸ਼ਾਨ ਹੇਠ ਆ।
ਆਹ ਤਾਂ ਮੈਨੂੰ ਲੱਗਦਾ ਸਾਰਾ ਹੀ ਬਹੁਤ ਖਤਰਨਾਕ ਬਣ ਗਿਆ।
ਇਹ ਇੱਥੇ ਘਰ ਹੀ ਜੀ 12-13 ਘਰ ਹੀ, ਉਹ ਰੁੜ ਗਏ ਆ, ਦੁਕਾਨਾਂ ਰੁੜ ਗਈਆਂ।
ਘਰ ਰੁੜ ਕੇ, ਬਾਜ਼ਾਰ ਰੁੜ ਗਿਆ ਬਾਲ ਸਾਹਿਬ ਸਾਰਾ।
ਮਾਤਾ ਦੀ ਆਬਾਦੀ, ਉਹਨਾਂ ਦੀ ਇੱਕ ਮਸੀਤ ਸੀ, ਇਹ ਜਗ੍ਹਾ ਮਸੀਤ ਸੀ, ਉਹ ਵੀ ਰੁੜ ਗਈ ਆ।
ਇਸ ਜਗ੍ਹਾ ਤੇ ਮਸੀਤ ਹੀ, ਇਹ ਵੀ ਰੁੜ ਗਈ ਆ।
ਹਾਂਜੀ, ਜਿੰਨਾ ਚਿਰ ਤੱਕ ਉਹ ਜੰਗਲਾਤ ਨਹੀਂ ਪੁੱਟੀ ਓਨਾ ਚਿਰ ਮਸਲਾ ਹੱਲ ਨਹੀਂ ਹੋਣਾ ਸਾਡਾ।
ਇਹ ਬੰਦੇ ਇਹਨਾਂ ਪਿੰਡਾਂ ਦੇ ਜਿਹੜੇ ਕੰਮ ਕਰ ਰਹੇ ਨੇ।
ਮੈਂ ਬੋਆ ਹਲਕੇ ਚ ਹੈ, ਜਮਾ ਪਠਾਨਕੋਟ ਤੇ ਭੋਆ ਹਲਕਾ ਪਠਾਨਕੋਟ ਦੇ ਨਾਲ, ਜਿੱਥੇ ਰਾਵੀ ਦਰਿਆ ਨਾਲ ਤੁਸੀਂ ਦੇਖਿਆ ਹੋਣਾ ਸਾਰਾ ਇਲਾਕਾ ਰੁੜ ਗਿਆ ਹੈ।
ਹਾਂਜੀ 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 ਹਾਂਜੀ।
ਜਿੱਥੇ ਮੈਂ ਖੜਾ ਹਾਂ, ਇੱਥੇ ਪੂਰੇ 100 150 ਦੁਕਾਨ ਹੁੰਦੀ ਸੀ ਤੇ ਇੱਥੇ ਉਹ ਸਾਹਮਣੇ ਗੁੱਜਰਾਂ ਦਾ ਉੱਥੇ ਡੇਰਾ ਵੀ ਸੀ, ਸਾਰਾ ਰੁੜ ਗਿਆ।
ਮਸਜਿਦ ਵੀ ਇੱਕ।
ਤੇ ਮਸਜਿਦ ਵੀ ਸੀ ਇੱਥੇ।
ਹਾਂਜੀ।
ਤੇ ਸਾਰਾ ਬਹੁਤ ਵੱਡਾ ਨੁਕਸਾਨ ਹੋਇਆ। ਸੋ ਮੈਂ ਲੋਕੀ ਸਾਰੇ ਲੱਗੇ ਹੈ, ਸਾਰੀ ਮਿਹਨਤ ਕਰ ਰਹੇ ਹੈ।
ਹਾਂਜੀ।
ਤੇ ਦੱਸੋ ਕਿਸੇ ਚੀਜ਼ ਦੀ ਕੋਈ ਲੋੜ ਹੈ, ਕਿਵੇਂ ਕਰਨਾ ਹੈ?
ਤੁਹਾਡੇ ਸਹਿਯੋਗ ਦੀ ਲੋੜ ਹੈ।
ਤੁਹਾਡੇ ਸਹਿਯੋਗ ਦੀ ਲੋੜ ਹੈ ਜੀ।
ਜੀ, ਤੁਸੀਂ ਦੱਸੋ ਨਾ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ ਜਿਹੜੀ
ਅਸੀਂ ਭੇਜ ਦਿਆਂਗੇ ਵੈਸੇ ਤੁਹਾਨੂੰ ਜਿਹੜੀ ਚੀਜ਼ ਦੀ ਲੋੜ ਪਏਗੀ।
ਤੁਸੀਂ ਹੈਂ?
ਕੋਈ ਨਹੀਂ, ਮੈਂ ਕੋਈ ਨੀ, ਜੋ ਇਹਨਾਂ ਦੀ ਲੋੜ
ਕਿਸੇ ਚੀਜ਼ ਦੀ ਲੋੜ ਹੋਏ ਤੁਸੀਂ ਮੈਨੂੰ ਦੱਸ ਦਿਓ।
ਹਾਂਜੀ ਹਾਂਜੀ। ਹਾਂਜੀ।
ਤੁਸੀਂ ਹਲਕਾ ਜਾ ਤੁਸੀਂ ਸਾਰੀ ਜੋ ਚੀਜ਼ ਦੀ ਲੋੜ ਹੈ, ਲੋੜ ਦੱਸ ਦਿਓ, ਮੈਂ ਨਾਲ ਦੇ ਨਾਲ ਭੇਜ ਦੂੰਗਾ।
ਇਹਨੂੰ ਯਾਦ ਕਰਦਾ।
ਬਸ ਬੇਨਤੀ ਕਰਨੀ, ਇਸ ਤੋਂ ਨਾ ਜਿਹੜਾ ਦਰਿਆ ਯੂ ਟਰਨ ਲੈਂਦਾ ਜੀ, ਉਸੇ ਕਰਕੇ ਆ ਸਾਰਾ ਚਪੇਟ ਚ ਆਂਦਾ ਹੈ ਜੰਗਲਾਤ ਦੀ ਜਗ੍ਹਾ।
ਜੰਗਲਾਤ ਪੁੱਟਣੀ ਬਹੁਤ ਜ਼ਰੂਰੀ ਹੈ।
ਮੈਂ ਤੁਹਾਨੂੰ ਸਹੀ ਦੱਸਾਂ, ਇਹਨਾਂ ਨੇ ਕੁਝ ਨਹੀਂ ਕਰਨਾ।
ਹਾਂਜੀ। ਆਹ ਲੋਕਲ ਬੰਦਾ ਜੀ ਗੱਲ ਦੁਕਾਨਦਾਰ।
ਸਰ।
ਕੀ ਡਿੱਗਾ ਕੀ ਡਿੱਗਾ ਤੇਰਾ?
ਦਰਿਆ ਦੇ ਵਿੱਚ ਪੈ
ਦੱਸ ਬੋਲੋ।
ਸਾਡੇ ਦੋਨਾਂ ਭਰਾਵਾਂ ਦਾ ਘਰ ਆ, ਉਹ ਸਾਹਮਣੇ ਘਰ।
ਬੋਲੋ ਤਾਂ ਇੱਧਰ ਦੱਸੋ ਸਾਹਿਬ।
ਅੱਛਾ।
ਉਹ ਸਾਰਾ ਰੁੜ ਗਿਆ, ਕੋਈ ਸਮਾਨ ਨਹੀਂ ਬਚਿਆ, ਕੁਛ ਨਹੀਂ ਬਚਿਆ ਸਾਡੇ ਕੋਲ।
ਇਹ ਸਿਰਫ ਜਾਨ ਬਚਾ ਕੇ ਭੱਜੇ ਜੀ ਉਸ ਟਾਈਮ।
ਜਾਨ ਬਚਾ ਕੇ ਬੱਚੇ।
ਜਾਨ ਬੜੀ ਮੁਸ਼ਕਲ ਬਚਾਈ ਉਹਲੇ ਜਿਹੜੇ ਪਾਣੀ ਯਕਦਮ ਆਇਆ, ਢਾਹ ਦੇ ਢਾਹ ਪਾਣੀ ਆਇਆ।
ਦੱਸਾਂ, ਦੁਕਾਨਦਾਰਾਂ ਦਾ ਸਾਰਾ ਸਮਾਨ
ਜਿਹੜੇ ਲੋਕ ਆ ਉੱਥੇ ਰਹਿੰਦੇ, ਹੁਣ ਕਿੱਧਰ ਚਲੇ ਗਏ?
ਉਹ ਕੋਈ ਰਿਸ਼ਤੇਦਾਰਾਂ ਦੇ ਰਹਿ ਰਹੇ ਨੇ, ਰਿਸ਼ਤੇਦਾਰਾਂ ਦੇ ਰਹਿ ਰਹੇ ਇੱਕ ਪੰਮਾ ਬੋਲਾ ਪਿੰਡ, ਉਹ ਬਿਲਕੁਲ
ਇੱਥੇ ਕੋਈ ਨਹੀਂ।
ਇੱਥੇ ਕੋਈ ਜ਼ਮੀਨਾਂ 'ਚ ਵੀ ਪਾਣੀ ਆਇਆ ਕਿ ਨਹੀਂ?
ਖਤਮ ਹੋ ਗਿਆ। ਬਹੁਤ ਜ਼ਿਆਦਾ ਜੀ, ਅੱਗੇ ਮਾਖਣਪੁਰ ਤਾਸ਼, ਉਧਰ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਹੁਣ ਕੀ ਕਰਾਂਗੇ ਆਪਾਂ?
ਬਹੁਤ ਜ਼ਿਆਦਾ ਨੁਕਸਾਨ।
ਜਦੋਂ ਪਾਣੀ ਥੱਲੇ ਆਇਆ, ਫਿਰ ਮੈਂ ਉਧਰਲੇ ਪਾਸੋਂ ਟਰੈਕਟਰ ਨਾਲ ਕਰਾਏ ਤੇ ਨਾਲ ਡੀਜ਼ਲ ਭੇਜ ਕੇ ਆਪਾਂ ਹਿੰਮਤ ਕਰਕੇ ਸਾਰੇ ਹੀ ਪੱਧਰੀ ਕਰਾ ਦਾਂਗੇ।
ਹਾਂਜੀ ਹਾਂਜੀ। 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 ਜ਼ਮੀਨ ਜਿਹੜੀ ਪੱਧਰੀ ਕਰਾ ਦਿਓ। ਹਾਂਜੀ, ਹਾਂਜੀ।
ਸਾਰੇ ਉਹ ਸਾਰੀ ਸੇਵਾ ਆਪਾਂ ਲਵਾਂਗੇ।
ਘਟੇਗਾ, ਟਰੈਕਟਰ ਤੇ ਡੀਜ਼ਲ। ਚਲੋ ਠੀਕ ਹੈ ਜੀ।
ਸਾਰੇ ਕਰਾਂਗੇ।
4-500 ਕਿੱਲਾ ਜੀ, ਉਹ ਬਿਲਕੁਲ ਖਤਮ ਹੋ ਗਿਆ।
ਉਹ 4-500 ਕਿੱਲੇ ਆਪਾਂ ਜਦੋਂ ਮੌਕਾ
ਬੇਨਤੀ ਹੈ ਜੀ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਮਾਫ ਕਰਵਾਓ।
ਮੈਂ ਤਾਂ ਕਹਿ ਦੂੰਗਾ, ਪਰ ਤੁਹਾਨੂੰ ਪਤਾ ਹੈ ਝਾੜੂ ਵਾਲਿਆਂ ਦੀ ਸਰਕਾਰ ਹੈ।
ਤੁਹਾਡਾ ਕਹਿਣਾ ਸਭ
ਜੇ ਪ੍ਰਮਾਤਮਾ ਮਿਹਰ ਕਰੇ, ਆਪਣੀ ਬਣ ਜਾਂਦੀ ਹੈ ਤੇ ਮੈਂ ਪੁਰਾਣੇ ਵੀ ਕਰ ਦੂੰਗਾ, ਦੇਖੀ।
ਹੋਵੇਗੀ ਮਿਹਰ।
ਕਰ ਲਓ ਪੀਟੀਸੀ ਗੱਲ, ਪੀਟੀਸੀ।
ਸੁਖਬੀਰ ਸਿੰਘ ਬਾਦਲ ਅੱਜ ਭੋਆ ਹਲਕੇ ਦੇ ਵਿੱਚ ਪਹੁੰਚੇ ਨੇ ਔਰ ਉਹਨਾਂ ਵੱਲੋਂ ਜਿਹੜਾ ਹੈ ਹੜ੍ਹ ਪੀੜਤਾਂ ਦੀ ਸਾਰ ਲਈ ਗਈ ਹੈ। ਸਰ, ਬੜਾ ਵੱਡਾ ਨੁਕਸਾਨ ਹੋਇਆ ਇੱਥੇ, ਕਾਫੀ ਜ਼ਿਆਦਾ ਜਿਹੜਾ ਬਾਜ਼ਾਰ ਵੀ ਸੀ ਇੱਥੇ ਔਰ ਲੋਕਾਂ ਦੀ ਜਿਹੜੀ ਹੈ ਹੁਣ ਟੇਕ ਹੈ, ਮਦਦ ਤੁਹਾਡੇ ਵੱਲੋਂ ਮੰਗੀ ਗਈ ਹੈ।
ਦੇਖੋ, ਇੱਕ ਤਾਂ ਇਮੀਡੀਏਟਲੀ ਮੈਂ ਸਾਰੇ ਕਿਸਾਨਾਂ ਤੇ ਗਰੀਬਾਂ ਨਾਲ ਗੱਲ ਕੀਤੀ ਹੈ। ਉਹ ਕਹਿੰਦੇ ਜਿੰਨੇ ਸਾਡੇ ਬੈਂਕ ਦੇ ਕਰਜ਼ੇ ਹੈ, ਜਿੰਨੇ ਕੋਆਪਰੇਟਿਵ ਬੈਂਕ ਦੇ ਕਰਜ਼ੇ, ਉਹ ਬਿਲਕੁਲ ਉਹਨਾਂ ਨੂੰ ਮਾਫ ਕਰਨੇ ਚਾਹੀਦੇ ਹੈ ਸਰਕਾਰ ਨੂੰ। ਬਾਕੀ ਇਸ ਇਲਾਕੇ ਵਿੱਚ ਬਹੁਤ ਵੱਡਾ ਨੁਕਸਾਨ ਇੱਕ ਤਾਂ ਜ਼ਮੀਨ ਦਾ ਹੋਇਆ, ਇੱਕ ਸਾਰੀ ਦੁਕਾਨਾਂ ਦਾ ਹੋਇਆ। ਇਹਦੀ ਕੰਪਨਸੇਸ਼ਨ ਇਮੀਡੀਏਟਲੀ, ਮੈਂ ਹੈਰਾਨ ਹਾਂ, ਹਲੇ ਤੱਕ ਕੋਈ ਕੰਪਨਸੇਸ਼ਨ ਸਰਕਾਰ ਤਰਫੋਂ ਅਨਾਉਂਸ ਹੀ ਨਹੀਂ ਕੀਤੀ ਗਈ। ਸਰਕਾਰ ਨੂੰ ਇਮੀਡੀਏਟਲੀ ਕੰਪਨਸੇਸ਼ਨ ਅਨਾਉਂਸ ਕਰਨੀ ਚਾਹੀਦੀ ਹੈ। ਤੇ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਕਹਿੰਦਾ ਕਿ ਜਿਸ ਦਿਨ ਪਾਣੀ ਉਹਨਾਂ ਦੇ ਜ਼ਮੀਨਾਂ ਦਾ ਲੈਵਲ ਥੱਲੇ ਹੋਇਆ, ਅਸੀਂ ਆਪਣੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਟਰੈਕਟਰ ਨਾਲ ਮਸ਼ੀਨਰੀ ਲਿਆ ਕੇ ਤੇ ਅਸੀਂ ਸੇਵਾ ਕਰਕੇ ਸਾਰੇ ਪੱਧਰੇ ਅਸੀਂ ਅਕਾਲੀ ਦਲ ਤਰਫੋਂ ਕਰਾਂਗੇ।
ਬਿਲਕੁਲ, ਅੱਗੇ ਪੁਲ ਵੀ ਜਿਹੜਾ ਹੈ ਉਹ ਅਕਾਲੀ ਸਰਕਾਰ ਵੇਲੇ ਬਣਿਆ ਸੀ, ਹੁਣ ਤੱਕ ਅਸੈਸਮੈਂਟ ਵੀ ਜਿਹੜਾ ਆਈ ਹੈ, ਅਸੈਸਮੈਂਟ ਵੀ ਨਹੀਂ ਹੋਈ, ਲੋਕਾਂ ਦੇ ਵਿੱਚ ਭਾਰੀ ਰੋਸ ਹੈ।
ਦੇਖੋ, ਸਰਕਾਰ ਤਾਂ ਐਟ the moment ਜਮਾਂ ਹੀ ਡੈਡ ਹੈ, ਪਰ ਮੈਂ ਲੋਕਾਂ ਨੂੰ ਹੌਸਲਾ ਦਿੰਦਾ, ਚਲੋ ਨੁਕਸਾਨ ਤਾਂ ਹੋ ਗਿਆ, ਅਕਾਲੀ ਦਲ ਤਰਫੋਂ ਮੈਂ ਇਹਨਾਂ ਨੂੰ ਹਲਕੇ ਇੰਚਾਰਜ ਨੂੰ ਦੱਸਦਾ, ਕਿਸੇ ਚੀਜ਼ ਦੀ ਲੋੜ ਹੋਏ ਸਾਨੂੰ ਮੈਨੂੰ ਟੈਲੀਫੋਨ ਕਰ ਦੇਣ, ਨਾਲ ਦੇ ਨਾਲ ਮੈਂ ਭੇਜ ਦੂੰਗਾ। ਪਰ ਜਿਹੜੀ ਇਹਨਾਂ ਦੀ ਜ਼ਮੀਨਾਂ ਵਿੱਚ ਤੋਂ ਸਿਲਟ ਚਲੇ ਜਾਊਗਾ, ਜੋ ਪਾਣੀ ਹੋਊਗਾ, ਉਹ ਸਾਰਾ ਪੱਧਰਾ ਅਸੀਂ ਅਕਾਲੀ ਦਲ ਕਰੂਗਾ।
ਇੱਕ ਸੁਖਬੀਰ ਜੀ, ਬੜੀ ਇਹ ਆੜੀ ਹੈ ਜਿਹੜੀ ਸਿਲਟ ਆ ਗਈ ਹੈ, ਜਿਹੜੀ ਖੇਤਾਂ ਦੇ ਵਿੱਚ ਆ ਗਈ ਹੈ, ਫਿਰ ਹੁਣ ਜਦੋਂ ਇਸ ਖੇਤਾਂ ਨੂੰ ਅਗਲੀ ਫਸਲ ਵਾਸਤੇ ਤਿਆਰ ਕਰਨਾ ਹੈ ਤਾਂ ਉਹ ਪੁੱਟਣੀ ਪੈਣੀ ਹੈ ਜੀ, ਉਹ ਵੀ ਥੋੜਾ ਜਿਹਾ ਸਰਕਾਰ ਹੋ ਗਈ ਮਾਈਨਿੰਗ ਦਾ ਬਾਅਦ ਵਿੱਚ ਇਹਨਾਂ ਨੇ
ਕੋਈ ਫਰਕ ਨਹੀਂ ਪੈਂਦਾ, ਅਕਾਲੀ ਦਲ ਅੱਗੇ ਲੱਗੂਗਾ। ਜੇ ਪਰਚੇ ਕਰਨਾ ਸਾਡੇ ਤੇ ਕਰ ਦੇਣ, ਅਸੀਂ ਆਪਣੇ ਟਰੈਕਟਰ ਲੈ ਕੇ ਆਵਾਂਗੇ ਤੇ ਅਸੀਂ ਆਪਣੇ ਸਾਰੇ ਮਸ਼ੀਨਰੀ ਲੈ ਕੇ ਆਵਾਂਗੇ ਤੇ ਅਸੀਂ ਕਿਸਾਨਾਂ ਦੀ ਮਦਦ ਕਰਕੇ ਸਾਰੀ ਲੈਵਲ ਜ਼ਮੀਨ ਕਰ ਦਾਂਗੇ।
ਬਿਲਕੁਲ।
ਸਰ, ਆਮ ਆਦਮੀ ਪਾਰਟੀ ਦੌਰੇ ਕੀਤੀ ਆਏ, ਕੀ ਦੇਖਦੇ ਹੋ?
ਮੈਂ ਆਮ ਆਦਮੀ ਪਾਰਟੀ ਬਾਰੇ ਕੁਝ ਨਹੀਂ ਕਹਿਣਾ।
ਦੇਖੋ, ਸੰਜੇ ਸਿੰਘ ਵੀ।